ਲੱਗ ਜਾਂਦੀ ਥੱਲੇ ਬਹਿ ਕੇ ਰੋਟੀ ਖਾਣ, ਇਹ ਤਾਂ ਮੇਰੇ ਰਿਸ਼ਤੇਦਾਰਾਂ ਤੋਂ ਬੇਇੱਜ਼ਤੀ ਕਰਾ ਕੇ ਹਟੂਗੀ। ਮੰਗ ਤਾਂ ਕੋਈ ਇੱਥੇ ਬੈਠੀ ਆ, ਅੰਦਰ ਬਹਿ ਕੇ ਰੋਟੀ ਖਾ ਲਾ।
ਮੰਮੀ, ਮੈਨੂੰ ਤਾਂ ਬਾਹਰ ਚੁੱਲ੍ਹੇ ਮੂਹਰੇ ਬਹਿ ਕੇ ਰੋਟੀ ਖਾਣੀ ਵਧੀਆ ਲੱਗਦੀ ਆ।
ਲੱਗਦੀ ਆ ਤੈਨੂੰ ਵਧੀਆ, ਜੇ ਕਿਸੇ ਨੇ ਵੇਖ ਲਿਆ ਕੀ ਕਹਿਣਗੇ ਅਗਲੇ?
ਉਹ ਮੰਮੀ, ਤੁਹਾਨੂੰ ਕੋਈ ਕੁਛ ਨਹੀਂ ਕਹਿੰਦਾ, ਮੈਨੂੰ ਭੁੱਖ ਲੱਗੀ ਪਈ ਆ, ਮੈਨੂੰ ਰੋਟੀ ਖਾ ਲੈਣ ਦਿਓ।
ਤੇਰੇ ਮੂੰਹ ਤੇ ਕਹੂਗਾ ਅਗਲਾ, ਤੇਰੀ ਮਾਂ ਨੇ ਕੁਛ ਤੈਨੂੰ ਸਿਖਾਇਆ ਵੀ ਆ ਕਿ ਨਹੀਂ?
ਉਹ ਬਸ ਕਰ ਮੰਮੀ, ਮੈਨੂੰ ਮਾਫ ਕਰ, ਮੈਨੂੰ ਰੋਟੀ ਖਾ ਲੈਣ ਦੇ। ਕੋਈ ਨਾ, ਅੱਗੇ ਤੋਂ ਅੰਦਰ ਬਹਿ ਕੇ ਖਾ ਲਿਆ ਕਰੂੰਗੀ ਰੋਟੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ। ਕੁੜੀਏ, ਪਾਣੀ ਲੈ ਕੇ ਆ ਮੁੰਡੇ ਵਾਸਤੇ। ਹੋਰ ਪੁੱਤ, ਠੀਕ ਆ ਮੰਮੀ ਤੇਰੀ?
ਹਾਂਜੀ ਹਾਂਜੀ ਮਾਸੀ ਜੀ, ਮੰਮੀ ਠੀਕ ਆ।
ਆ ਲਓ ਵੀਰੇ, ਪਾਣੀ ਪੀ ਲਓ।
ਕੁੜੀਏ, ਜਦੋਂ ਕੋਈ ਰਿਸ਼ਤੇਦਾਰ ਆਉਂਦਾ ਨਾ, ਪਾਣੀ ਟਰੇ 'ਚ ਰੱਖ ਕੇ ਫੜਾਈਦਾ ਹੁੰਦਾ।
ਕੋਈ ਨਹੀਂ ਮਾਸੀ ਜੀ, ਮੈਂ ਕਿਹੜਾ ਬਗਾਨਾ ਵਾਂ।
ਪੁੱਤ, ਗੱਲ ਬਗਾਨੇ ਦੀ ਨਹੀਂ, ਗੱਲ ਤਾਂ ਇਹਦੀ ਮਾਂ ਪਿਓ ਦੀ, ਜਿਨ੍ਹਾਂ ਨੇ ਇਹਨੂੰ ਅਕਲ ਨਹੀਂ ਦਿੱਤੀ।
ਤੂੰ ਹੀ ਸੇ ਪਹਿਲੇ ਮਾਏ।
ਭਾਬੀ, ਦੋ ਮਿੰਟ ਰੁਕ ਜਾ, ਝਾੜੂ ਨਾ ਮਾਰੀਂ, ਮੇਰੇ ਤੇ ਮਿੱਟੀ ਪੈ ਜਾਊ। ਭਾਬੀ, ਤੈਨੂੰ ਕਿੰਨੇ ਵਾਰੀ ਕਿਹਾ ਵਾ, ਮਾੜਾ ਮੋਟਾ ਤਿਆਰ ਹੋ ਕੇ ਰਿਹਾ ਕਰ। ਆ ਕੀ ਜਲੂਸ ਕੱਢਿਆ ਤੂੰ ਆਪਣਾ?
ਮੈਨੂੰ ਕੀ ਹੋਇਆ ਵੀਰੇ, ਠੀਕ ਤਾਂ ਹੈਗੀ ਆ ਮੈਂ।
ਸਵਾਹ ਠੀਕ ਆ, ਨਾ ਮੇਕਅਪ ਕੀਤਾ ਆ, ਵਾਲਾਂ ਦਾ ਵੇ ਕੀ ਹਾਲ ਬਣਾਇਆ ਆ, ਚੁੰਨੀ ਵੇ ਗਲ 'ਚ ਕਿਵੇਂ ਫਸਾਈ ਆ। ਸਾਡਾ ਨਾ ਪਿੰਡ ਦੇ ਵਿੱਚ ਕੋਈ ਸਟੇਟਸ ਆ, ਅਮੀਰ ਘਰਾਣੇ ਤੋਂ ਆ ਅਸੀਂ, ਮੇਰੇ ਭਰਾ ਦੀ ਘਰ ਵਾਲੀ ਆ ਤੂੰ, ਮਾੜਾ ਮੋਟਾ ਬਣ ਥਣ ਕੇ ਰਿਹਾ ਕਰ। ਨਾਲੇ ਵੀਰੇ ਨੇ ਨਾ ਤੇਰੇ ਵਾਸਤੇ ਆ ਕੱਪੜੇ ਭੇਜਿਆ ਨਵੇਂ, ਇਹਨੂੰ ਪਾ ਕੇ ਦਿਖਾ, ਜੇ ਨਾ ਸਹੀ ਹੋਏ ਫਿਰ ਮੈਂ ਮੋੜ ਕੇ ਦੁਬਾਰਾ ਚੇਂਜ ਕਰਕੇ ਲੈ ਕੇ ਆਉਂਗਾ।
ਵੀਰੇ, ਆਹ ਵੇਖਿਓ, ਜੀਨ ਵਧੀਆ ਲੱਗਦੀ ਆ, ਪਾ ਲਈ ਮੈਂ।
ਉਹ ਕੀ ਭਾਬੀ, ਤੈਨੂੰ ਤਾਂ ਕੱਪੜੇ ਪਾਉਣ ਦਾ ਵੀ ਚੱਜ ਨਹੀਂ ਹੈਗਾ। ਵੀਰੇ ਨੇ ਤੇਰੇ ਵਾਸਤੇ ਜੀਨ ਤੇ ਟੌਪ ਲੈ ਕੇ ਭੇਜਿਆ ਸੀ, ਆ ਕੀ ਪਾਈ ਫਿਰਦੀ ਆ ਤੂੰ? ਤਾਂ ਕੱਪੜਿਆਂ ਦਾ ਸੱਤਿਆਨਾਸ਼ ਮਾਰਤਾ।
ਕਿਉਂ ਵੀਰੇ, ਕੀ ਹੋਇਆ?
ਉਹ ਭਾਬੀ, ਜੀਨ ਨਾਲ ਚੁੰਨੀ ਕੌਣ ਲੈਂਦਾ? ਐਡਾ ਵੱਡਾ ਘੱਗਰਾ ਪਾਈ ਫਿਰਦੀ ਆ। ਵੀਰੇ ਨੇ ਟੌਪ ਤੈਨੂੰ ਕਾਹਦੇ ਵਾਸਤੇ ਲੈ ਕੇ ਦਿੱਤਾ ਵਾ?
ਵੀਰੇ, ਮੇਰੇ ਪੇਕੇ ਘਰ 'ਚ ਮੇਰੇ ਮਾਪਿਆਂ ਨੇ ਮੈਨੂੰ ਪੰਜਾਬੀ ਸੂਟ ਪਾਉਣਾ ਹੀ ਸਿਖਾਇਆ। ਮੈਂ ਅੱਜ ਤੱਕ ਕਦੇ ਵੀ ਇਹ ਜੀਨ ਟੌਪ ਵਗੈਰਾ ਜਾਂ ਛੋਟੇ-ਛੋਟੇ ਕੱਪੜੇ ਅੱਜ ਤੱਕ ਕਦੇ ਨਹੀਂ ਪਾਏ।
ਭਾਬੀ, ਅਸੀਂ ਆਪਦੇ ਭਰਾ ਦਾ ਵਿਆਹ ਨਾ ਗਰੀਬ ਘਰ 'ਚ ਇਸ ਕਰਕੇ ਕੀਤਾ ਸੀ ਵੀ ਚੱਲ ਕੋਈ ਨਹੀਂ, ਤੂੰ ਹੌਲੀ ਹੌਲੀ ਸਾਡੇ 'ਚ ਰਲ ਜਾਏਗੀ, ਪਰ ਤੂੰ ਤਾਂ ਸਾਡੇ 'ਚ ਜਮਾਂ ਨਹੀਂ ਰਲਦੀ। ਸਾਨੂੰ ਆਪਦੇ ਭਰਾ ਦਾ ਵਿਆਹ ਨਾ ਹਾਈ ਫਾਈ ਘਰ ਦੀ ਕੁੜੀ ਨਾਲ ਹੀ ਕਰਨਾ ਚਾਹੀਦਾ ਸੀ। ਤੇਰੇ ਮਾਂ ਪਿਓ ਨੇ ਤਾਂ ਤੈਨੂੰ ਸਿਖਾਇਆ ਹੀ ਕੁਝ ਨਹੀਂ।
ਹਾਂ ਵੀਰੇ, ਅੱਜ ਤੱਕ ਮੇਰੇ ਮਾਪਿਆਂ ਨੇ ਮੈਨੂੰ ਜੋ ਵੀ ਸਿਖਾਇਆ, ਸਭ ਕੁਝ ਗਲਤ ਹੀ ਸਿਖਾਇਆ। ਵੀਰੇ, ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਨਾ, ਅਸੀਂ ਆਪਦੀ ਮੰਮੀ ਦੇ ਨਾਲ ਹੀ ਚੁੱਲ੍ਹੇ ਕੋਲ ਬਹਿ ਕੇ ਰੋਟੀ ਖਾ ਲੈਂਦੇ ਸੀ। ਪਰ ਮੇਰੇ ਮਾਪਿਆਂ ਨੇ ਮੈਨੂੰ ਇਹ ਨਹੀਂ ਸਿਖਾਇਆ ਵੀ ਚੁੱਲ੍ਹੇ ਕੋਲ ਬਹਿ ਕੇ ਰੋਟੀ ਸਿਰਫ ਗਰੀਬ ਘਰ 'ਚ ਹੀ ਖਾ ਸਕਦੇ ਆ, ਅਮੀਰ ਘਰ 'ਚ ਨਹੀਂ ਖਾ ਸਕਦੇ। ਵੀਰੇ, ਮੇਰੀ ਮਾਂ ਕਹਿੰਦੀ ਹੁੰਦੀ ਸੀ, ਜਿਹੜੀ ਆਹ ਚੁੰਨੀ ਆ ਨਾ, ਇਹ ਔਰਤ ਨੂੰ ਚਾਰ ਚੰਨ ਲਾ ਦਿੰਦੀ ਆ। ਪਰ ਇਹ ਨਹੀਂ ਮੇਰੇ ਮਾਪਿਆਂ ਨੇ ਮੈਨੂੰ ਸਿਖਾਇਆ ਵੀ ਚੁੰਨੀ ਚਾਰ ਚੰਨ ਸਿਰਫ ਗਰੀਬ ਘਰ 'ਚ ਹੀ ਲਾਉਂਦੀ ਆ, ਅਮੀਰ ਘਰ 'ਚ ਨਹੀਂ ਲਾਉਂਦੀ।
ਸਿਆਣਪਾਂ ਦੇ ਨਾਲ ਰਹਿਣਾ ਔਖਾ, ਹੱਡ ਹੰਢਾ ਲਈਦੇ। ਖਾਨਦਾਨ ਦੀ ਸ਼ਾਨ ਦੇ ਖਾਤਰ ਚਾਅ ਗਵਾ ਲਈਦੇ। ਸਾਂਭੀ ਪੱਗ ਬਾਪੂ ਦੀ, ਮੁੱਛ ਵੀਰੇ ਦੀ ਤੇ ਰੁਤਬਾ ਮਾਹੀ ਦਾ। ਮਰ ਕੇ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ। ਮਰ ਕੇ ਕਫਨ ਉਡੀਕੀਏ ਪੇਕਿਆਂ ਦਾ।